ਬੋਲਦੇ ਨਹੀਂ।
ਹਾਂ।
ਦੇਖੀ, ਅੱਜ ਮੈਂ ਨਵਾਂ ਸੂਟ ਪਾਇਆ, ਕਹੇ ਜੀ ਲੱਗਦੀ ਆ?
ਐਂ ਲੱਗਦੀਆਂ ਜਿਵੇਂ ਸਾਧ ਦੇ ਗਲ 'ਚ ਸਰਾਲ ਲਿਪਟੀ ਹੋਵੇ। ਇੰਨੇ ਦਿਨਾਂ ਤੋਂ ਨਜ਼ਰ ਪਈ ਤੂੰ, ਇੰਨੇ ਦਿਨ ਦੱਸ ਕਿੱਧਰ ਰਹੀ ਤੂੰ, ਕਿੱਧਰ ਰਹੀ ਤੂੰ ਸਾਗਰ ਸਾਰੇ?
ਉਹ ਕੀ ਹੋਇਆ?
ਕਿਉਂ ਲੈ
ਅਕਲ ਹੀ ਨਹੀਂ ਹੈਗੀ। ਕਿਵੇਂ ਪੈਂਦਾ ਟੁੱਟ ਟੁੱਟ ਕੇ, ਜਿਵੇਂ ਕਦੇ ਜਨਾਨੀ ਨਹੀਂ ਦੇਖੀ ਹੁੰਦੀ।
ਹਾਏ, ਲੈ ਤੂੰ ਐਂ ਦੱਸ ਕਿੰਨੇ ਦਿਨ ਹੋ ਗਏ, ਕਿੱਥੇ ਰਹੀ ਤੀ ਤੂੰ? ਮੈਂ ਤਾਂ ਲੱਗੇ
ਨਾ ਹੁਣ ਮੈਂ ਇਹਦੇ ਪੇਕੇ ਵੀ ਨਾ ਜਾਵਾਂ।
ਅੱਧਾ ਰਹਿ ਗਿਆ, ਤੂੰ ਦੇਖੀ ਨਾਲਾ ਕਿੱਥੇ ਬਣਨ ਲੱਗ ਗਿਆ ਮੇਰਾ।
ਵੀ ਮੁੰਡਿਆ, ਕੋਈ ਨਾ ਕੋਈ ਸੁੱਖ ਸੁੱਖ ਲੈ ਵੀ ਬਾਬਾ ਮੈਂ ਨੰਬਰ ਚੰਗੇ ਲੈ ਕੇ ਪਾਸ ਹੋ ਜਾ। ਸੱਚੇ ਦਿਲੋਂ ਸੁੱਖੀ ਹੋਈ ਸੁੱਖ ਨਾ ਉਹਦੇ ਆਲ ਹੀ ਨਹੀਂ ਜਾਂਦੀ।
ਜੇ ਕਿਤੇ ਐ ਸੁੱਖਾਂ ਪੂਰ ਚੜਦੀਆਂ ਹੁੰਦੀਆਂ ਨਾ, ਹੁਣ ਨੂੰ ਤੇਰੇ ਫੁੱਲ ਹਰਦੁਆਰ ਪਏ ਹੁੰਦੇ।
ਇਹਨੂੰ ਟਕਾ ਲੈ ਚੌਰੇ ਨੂੰ, ਸੀਟੀਆਂ ਮਾਰ ਮਾਰ ਲੰਘਦਾ, ਫੇਰ ਨਾ ਕਿ ਗੋਡਿਆਂ ਥੱਲੇ ਦੇ ਲਿਆ।
ਚੁੱਪ ਕਰਕੇ ਬਹਿ ਜਾ, ਹੁਣ ਤਾਂ ਤੇਰੀ ਜ਼ਬਾਨ ਬਥੇਰੀ ਚੱਲਦੀ ਐ। ਪਹਿਲਾਂ ਤਾਂ ਤੂੰ ਵੀ ਕੌਲੀ ਚੱਕੀ, ਕਦੇ ਖੰਡ ਦੀ ਦੇ ਦੇ, ਕਦੇ ਸਾਗ ਦੀ ਦੇ ਦੇ। ਤਾੜੀ ਦੋ ਹੱਥਾਂ ਨਾਲ ਵੱਜਦੀ ਆ, ਇੱਕ ਨਾਲ ਨਹੀਂ।
ਅੱਜ ਤੇ ਤੇਰਾ ਇਹਦੇ ਪਿੱਛੇ ਲੁੱਕ ਕੇ ਸਰ ਗਿਆ, ਕਿਤੇ ਕੱਲੀ ਨੂੰ ਕੱਲਾ ਮਿਲੀ। ਚੌਰਾ ਕਿਸੇ ਥਾਂ ਦਾ।
ਕੰਜਰ ਦੀ ਗੱਲਾਂ ਗੱਲਾਂ 'ਚ ਮੈਨੂੰ ਲੱਗਦਾ ਆਫਰ ਹੀ ਦੇਗੀ।
ਬੋਲਦੇ ਨਹੀਂ।
ਹਾਂ।
ਤੁਹਾਨੂੰ ਯਾਦ ਹੈ, ਅੱਜ ਆਪਣੇ ਵਿਆਹ ਦੀ ਸਾਲਗਿਰਹ ਹੈ? ਦੇਖੀ, ਦੋ ਹਜ਼ਾਰ ਪੱਚੀ ਚੜ ਗਿਆ ਤੇ ਪਤਾ ਹੀ ਨਹੀਂ ਲੱਗਿਆ ਦਿਨ ਕਿਹੜੇ ਵੇਲੇ ਬੀਤ ਗਏ।
ਜੇਲਰ ਨੂੰ ਤਾਂ ਕੀ ਪਤਾ ਲੱਗਣਾ ਸੀ, ਦਿਨ ਤੱਕ ਐਦੀ ਗਿਣਦਾ ਹੁੰਦਾ ਨਾ। ਮੇਰਾ ਲੌਂਗ, ਤੂੰ ਮੇਰੀ ਲਾਚੀ, ਤੂੰ ਮੇਰਾ ਲੌਂਗ, ਤੂੰ ਮੇਰੀ ਲਾਚੀ।
ਕੁੱਟ ਕੇ ਦੋਨਾਂ ਨੂੰ ਚਾਹ ਚ ਪਾ ਲੂੰ, ਸਾਲਾ ਲੌਂਗ ਲਾਚੀ ਦਾ। ਚੱਲ ਕਰੇ। ਬੋਲਦੇ ਨਹੀਂ।
ਹਾਂ।
ਤੁਹਾਨੂੰ ਯਾਦ ਹੈ, ਅੱਜ ਆਪਣੇ ਵਿਆਹ ਦੀ ਸਾਲਗਿਰਹ ਹੈ? ਦੇਖੀ, ਦੋ ਹਜ਼ਾਰ ਪੱਚੀ ਚੜ ਗਿਆ ਤੇ ਪਤਾ ਹੀ ਨਹੀਂ ਲੱਗਿਆ ਦਿਨ ਕਿਹੜੇ ਵੇਲੇ ਬੀਤ ਗਏ।
ਜੇਲਰ ਨੂੰ ਤਾਂ ਕੀ ਪਤਾ ਲੱਗਣਾ ਸੀ, ਦਿਨ ਤੱਕ ਐਦੀ ਗਿਣਦਾ ਹੁੰਦਾ ਨਾ।
ਸੁਣ।
ਦੇ ਮੂੰਹ ਕਾਹਤੋਂ ਲੱਗ ਰਹੀ ਹੈ? ਆਇਆ ਬੈਠ, ਕੀ ਹੋ ਗਿਆ ਨਾਲੇ?
ये देख के नहीं चला रहे थे, ये इन्होंने मेरे बीच में मार दिया था।
ਹੈ ਓਏ,
ਇਹ ਕੌਣ ਹੈ?
ਘਰ ਵਾਲੀ ਆ ਮੇਰੀ।
ਆਪਣੇ ਜਵਾਕ ਨੇ ਇਹ।
ਨਾ ਆਪਣੇ ਦਾ ਕੀ ਮਤਲਬ ਹੈ? ਮੇਰੇ ਨੇ, ਆਪਣੇ ਕੀ ਹੁੰਦਾ ਹੈ?
इसको तो अक्ल ही नहीं है बिल्कुल भी।
ਤੂੰ ਇਹਦੇ ਕਾਹਨੂੰ ਚਾਵਲ ਦੇ ਮੂੰਹ ਲੱਗੀ?
ਇਹ ਕਹਾਵਤ ਸੱਚ ਹੋ ਗਈ ਡਾਕਟਰ ਇੱਕ।
ਕਿਹੜੀ?
ਉਹ ਕੌਣ ਜਲੇਬੀ ਲੈ ਗਿਆ?
ਆਹਾ ਓਏ, ਪਿੱਛੇ ਮੁੜ ਕੇ ਦੇਖ, ਦੇਖ, ਦੇਖ।
ਕੀ ਹੋਇਆ ਓਏ? ਮੇਰੇ ਸਾਲੇ ਦੀ ਸਿਖਰ ਦੁਪਹਿਰੇ ਮੇਰੇ ਸਿਰ 'ਚ ਗਏ ਪਵਾਤੀ ਬਾਈ ਦਾ ਬੇੜਾ ਤੇਰਾ।
ਤੂੰ ਤੇ ਮੇਰਾ ਵੀਰ ਆ ਯਾਰ।
ਵੀਰੇ ਦੀਆਂ ਫੇਰ ਜੜਾਂ ਚ ਦਾਤੀਆਂ।
ਪਹਿਲੇ ਗੱਲ ਸੁਣ। ਓ ਨਹੀਂ, ਓ ਨਹੀਂ, ਓ ਨਾ, ਨਹੀਂ ਨਹੀਂ, ਗੱਲ ਸੁਣ, ਗੱਲ ਗੱਲ ਸੁਣ ਪਹਿਲੇ। ਐਂ ਕਰੀ, ਸਾਨੂੰ ਵੜਦੀ ਜੋ।
ਹਾਂ, ਵੱਡੂ ਮੈਂ ਛੱਡਦਾ ਨਹੀਂ, ਵੱਡੂ ਮੈਂ।
ਮੇਰੀ ਗੱਲ ਸੁਣ ਜੋ, ਅਸੀਂ ਕੀ ਕਰਦੇ ਤੇ ਵੀਰਿਆ, ਅੱਜ ਦੀਵਾਲੀ ਹੈ ਨਾ।
ਹਾਂ, ਚਾਹੇ ਮੈਨੂੰ ਵੀਹ ਸਾਲੀ ਹੋ ਜੇ। ਹਾਂ, ਪਤਾ ਦੀਵਾਲੀ ਨੂੰ ਆ ਵੱਜ ਗਿਆ ਪੜਾਕਾ ਬਾਹਰ ਦਾ ਜਾਂਦਾ।
ਹਾਂ, ਨਹੀਂ, ਖੁਸ਼ੀਆਂ ਦਾ ਦਿਨ।
ਹਾਂ, ਦਿਵਾਲਾ ਕੱਢਦਾ ਮੇਰਾ ਤੁਸੀਂ ਰਲ ਕੇ। ਓਏ ਓ ਦਿਵਾਲਾ ਕੱਢਦਾ ਮੇਰਾ ਰਲ
ਜਿਹਦਾ
ਉਹ ਪਿੱਟੀ ਜਾਣਾ ਨੇ, ਮਾਰਨਾ ਕੁਛ ਮਾਰਨਾ।
ਕੇ ਤੁਸੀਂ। ਮੇਰਾ ਦਿਵਾਲਾ, ਮੇਰਾ ਦਿਵਾਲਾ ਕੱਢਦਾ ਤੁਸੀਂ, ਮੇਰਾ ਦਿਵਾਲਾ, ਦਿਵਾਲਾ ਕੱਢਦਾ ਤੁਸੀਂ ਮੇਰਾ। ਓਏ
ਸਾਡੀ ਸਾਡੀ ਗੱਲ ਤਾਂ ਸੁਣ ਲੈ ਇੱਕ ਵਾਰੀ। ਆ ਦੇਖ, ਇਹ ਸਾਡੇ ਲਈ ਤਾਂ ਸਬੂਤ ਹੈ।
ਲੱਗ ਗਿਆ ਕੁਫਰ ਤੋਲਣਾ।
ਅਸੀਂ ਬਾਬੇ ਅੱਜ ਦੀਵਾਲੀ ਹੈ ਨਾ, ਖੁਸ਼ੀਆਂ ਦਾ ਦਿਨ ਹੈ, ਖੁਸ਼ੀਆਂ ਦਾ।
ਕਹਿ ਇੱਕ ਵਾਰੀ, ਕਹਿ ਇੱਕ ਵਾਰੀ ਮਨਾਏਗਾ ਦੀਵਾਲੀ, ਕਿਹੜਾ ਤਾਂ ਮਨਾ ਲਈ ਹੁਣ ਤਾਂ।
ਸੁਣ ਤੇ ਮੇਰੀ ਗੱਲ ਸੁਣ। ਉਦੋਂ ਬਾਅਦ ਅਸੀਂ ਕਲੀ ਲੱਗੇ ਜਦੋਂ ਘੋਲਣਾ, ਉੱਡਣ ਲੱਗੀ ਹਵਾ 'ਚ। ਅਸੀਂ ਮੈਂ ਚੱਲ ਓਲਦੀ ਚ ਹੋ ਕੇ ਘੋਲ ਲੈਨੇ ਆ। ਉਦੋਂ ਬਾਅਦ ਅੱਕੀ ਕਹਿੰਦੀ ਆਪਾਂ ਲੁਕਣ ਮਿਚੀ ਨਾ ਖੇਡੀਏ। ਅਸੀਂ ਸਾਡੇ ਪੁਰਾਣੇ ਦਿਨ ਯਾਦ ਆ ਗਏ, ਨਿਆਣੇ ਹੁੰਦੇ ਤੇ ਜਦੋਂ ਆਪਾਂ ਸਾਰੇ ਇਕੱਠੇ ਨਹੀਂ ਖੇਡਦੇ ਆਪਾਂ।
ਹਾਂ ਹਾਂ ਓਏ ਕੁੱਤਾ ਬੰਦਾ ਕਿਵੇਂ ਕੁਫਰ ਤੋਲਦਾ ਮੇਰਾ ਸਾਲਾ।
ਹਾਂ,
ਤੂੰ ਬੜ ਬੜਾ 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 ਤਾਂ ਤੂੰ ਤੂੰ ਅੱਡ ਬੌਲੀਆਂ ਮੇਰੇ ਸਾਲੇ ਦੀ ਇੱਥੇ ਥਾਈ ਹੈ। ਘਰ ਆਪਣਾ ਖੇਡਣ ਨੂੰ ਕਿੱਡਾ ਘਰ ਹੈ, ਤੁਸੀਂ ਦੋਨੇ ਲੁਕਿਓ, ਮੈਂ ਦੋਂਦਾ ਹੀ। ਚਲੋ
ਉਹਦੇ ਭਾਈ ਜੰਗਲ 'ਚ ਜਾਂਦੇ ਨੇ, ਨਕਲੀ ਅੱਗ ਬਾਲ ਕੇ, ਕੱਪੜਾ ਤਾਣ ਕੇ ਚੰਦ ਚੜਾਉਂਦੇ ਨੇ ਉਹੀ ਮਿੱਟੀ ਦਾ, ਤੇ ਉਹ ਫਿਰ ਰੋਟੀ ਖਾ ਲੈਂਦੇ ਆ ਉਹਨੂੰ ਦੇਖ ਕੇ।
ਮੂਰਤੀ ਉਹ ਤਾਂ ਬੌਲੇ ਤੇ ਬੌਲੇ ਜਮੀ ਮਹਾਮੂਰਖ ਉਹਦੇ ਭਾਈ। ਉਹ ਤਾਂ ਤੈਨੂੰ ਤੇ ਜੰਟੇ ਨੂੰ ਲੈ ਜਾਂਦੇ, ਤੁਸੀਂ ਚੰਦ ਚਾੜਨ ਦਾ ਜਾਣਦੇ ਹੋ
ਵੇ ਕਹਾਣੀ ਸੁਣਾਉਣੀ ਆ, ਆ ਤੀਵੀਆਂ ਨੇ ਰੱਖੇ ਉਹਨੇ ਵਰਤ, ਤੈਨੂੰ ਪਤਾ ਤਾਂ ਹੈਗਾ। ਹੁਣ ਮੇਰੀ ਕਹਾਣੀ ਸੁਣੀ ਤਾਂ ਪਾਣੀ ਪੀਣ ਗਿਆ, ਉਹ ਮਰ ਜਾਣਿਆ। ਤੈਨੂੰ ਲੱਖਣ ਤਾਂ ਹੈ ਨਹੀਂ ਕਾਸੇ ਦਾ।
ਨਾ। ਇਹ ਕਹਾਣੀ ਮਤਲਬ ਮਿਹਨਤ ਹੁੰਦੀ ਹੈ।
ਹੋਰ ਕੀ ਹੁੰਦੀ ਆ?
ਲੈ ਮੈਂ ਸੁਣਾਣਾ ਕਿੱਸਾ ਜੰਟੇ ਤੇ ਤੇਰਾ, ਦੱਸਾਂ ਕਿੱਥੇ ਕਿੱਥੇ ਫੜੇ ਗਏ ਤੇ। ਮੇਰੀ ਵਾਰੀ ਕਦੋਂ ਆਊਗੀ ਜਿੱਦੇ ਮੈਂ ਫੋਨ ਕਰੂੰਗਾ ਸਾਰਿਆਂ ਨੂੰ ਵੀ ਆ ਜਾਓ ਯਾਰ, ਮਰ ਗਈ ਇਹ ਤਾਂ।
ਹੈਂ ਓਏ, ਐ ਨਹੀਂ ਕਹਿੰਦਾ ਹੁੰਦੇ ਬੇਭਾਗਾ ਬੂਥੜ ਤੇ ਮਾਰੂ। ਮੇਰੀ ਭੈਣ ਲੱਗਦੀ ਆ ਉਹ, ਇਹ ਵੀ ਵਿਚਾਰੀ ਬਾਹਲੀ ਸਿਆਣੀ ਤੀ ਕੁੜੀ ਤਾਂ।
ਓਏ ਫਿਰ ਮੈਂ ਹੀ ਕਹਿੰਦਾ ਇਹਨੂੰ ਨਾ ਲੈ ਜਾਂਦਾ ਰੱਬ, ਮੇਰੇ ਵਾਲੇ ਹੜੰਬੇ ਨੂੰ ਚੱਕ ਲੈਂਦਾ।
ਹੈਂ ਐ ਹੁਣ ਫਿਰ ਰੱਬ ਨੂੰ ਤੂੰ ਹੁਣ ਫੋਨ ਕਰਕੇ ਕਹਦੇ ਇਹਨੂੰ ਮੋੜ ਜਾ, ਕਹਦੇ ਇਹਨੂੰ ਲੈ ਜਾ। ਹੋਰ ਤੇਰੇ ਨਾਲ ਪੜਦਾ ਰਿਹਾ ਉਹ?
ਜੇ ਕਿਤੇ ਮੇਰੇ ਜੇ ਪੂਰਿਆ ਕਿਤੇ ਮੇਰੇ ਲਵੇ ਨਾ ਫੋਨ ਨੰਬਰ ਹੁੰਦਾ ਰੱਬ ਦਾ, ਮੈਂ ਵੀ ਕਹਿੰਦਾ ਵੀ ਹੇ ਵਾ ਮੇਰੀਆਂ ਬਾਹਾਂ ਕਢਾ ਦੇ ਹੜੰਬੇ ਜੋ, ਮੇਰੇ ਹੜੰਬੇ ਨੂੰ ਲੈ ਜਾ।
ਹਾਂ ਹਾਂ ਹੂੰ ਚੱਲ ਚੰਗਾ ਯਾਰ, ਤੇਰੇ ਕੋਲ ਤਾਂ ਕੁੱਤੀ ਭਕਾਈ ਆ। ਚੱਲ
ਤੈਨੂੰ ਲੱਗਦਾ ਤੈਨੂੰ ਲੱਗਦਾ ਸਾਲਿਆ ਸੁੰਗਣ ਲਾ ਰੱਖਿਆ ਦੀ, ਦੇਖ ਕਦੇ ਬੰਦੇ ਦੇ ਸੁੰਗਣ ਲੱਗਿਆ ਦੇਖਿਆ?
ਤੁਰ ਪਾ। ਜਿਹੜੇ ਹਿਸਾਬ ਨਾਲ ਲੱਛਣ ਨੇ ਤੇ ਤਾਂ ਫਾਹਾ ਲੱਗਣਾ ਚਾਹੀਦਾ।
ਮੈਂ ਕਮਾਵਾਂ ਜੀ ਘੱਟ ਘੁੰਮਿਆ ਗਿਆ।
ਘੁੰਮਦੇ ਨਹੀਂ ਹੈਗਾ, ਕਾਦਾ ਤਾਂ ਲੱਗ ਰਿਹਾ ਘਮਾਉਣਾ।
ਗੱਲ ਸੁਣ ਮੇਰੀ, ਇਹ ਤਾਂ ਬਥੇਰਾ ਘੁੰਮਦਾ ਆ, ਜਿਹੜੀਆਂ ਚੀਜ਼ਾਂ ਤੂੰ ਘੁਮਾਉਣ ਨੂੰ ਫਿਰਦਾ ਨਾ, ਉਹ ਨਹੀਂ ਘੁੰਮਦੀਆਂ।
ਹਾਏ ਉਹ ਤਰਨਾ ਤੂੰ ਜੇ ਕਿਤੇ ਹੱਥ ਦੇ ਦੇ ਨਾ ਉਹ।
ਉਹ ਕਿਹੜਾ ਹੁੰਦਾ ਟਰੈਕਟਰ ਵਾਲਾ? ਇਸ ਨੂੰ ਕਹਿ ਦਿੰਨੀ ਆ ਘਰੇ ਛੱਡਿਆ ਆਊਗਾ ਜੀ।
ਹੋ ਤੇਰੀ ਤਾਂ ਜੂਨ ਸੁਧਰ ਜੇ ਓਏ, ਭਜਾ ਲਾ ਓਏ।
ਨੀ ਸੋਹਣੀਆ, ਹਾਏ ਮੈਂ ਮਰ ਜਾ। ਠੀਕ ਹੋ ਜੀ ਤੁਸੀਂ? ਸੱਟ ਤਾਂ ਨਹੀਂ ਵੱਜੀ ਹੈਗੀ?
ਨਾ ਨਾ, ਮੈਂ ਤਾਂ ਹੀ ਉਤਰਦਾ ਹੁੰਨਾ।
ਰੋਕਿਓ ਜੀ, ਰੋਕਿਓ। ਆ ਮੈਂ ਤਾਂ ਐਂ ਕਹਿੰਦੀ ਸੀ ਜੀ, ਸਾਡੀ ਨਾ ਰਾਤ ਮੈਂਸ ਸੂਈ ਸੀ, ਤੂੰ ਨੀਰੇ ਦੀ ਥੱਬੀ ਦੇ ਜਾ ਜੇ ਦੇ ਕੇ ਜਾਣੀ ਆ। ਮੈਂ ਤਾਂ ਐਂ ਕਹਿੰਦੀ ਥੋੜਾ ਜਿਹਾ ਕਿਹਾ ਸੀ ਤੈਨੂੰ, ਤੂੰ ਸਾਰਾ ਹੀ ਲਾਤਾ। ਆ ਲੈ ਪਾਣੀ ਪੀ।
ਓ ਵਾਹ ਉਹ ਸ਼ਕਰ ਪਾਰਿਆ, ਤੂੰ ਐ ਦੱਸ ਮੈਨੂੰ, ਆ ਪਾਣੀ ਪੀ ਕੇ ਇੱਕ ਗੇੜਾ ਮੈਂ ਹੋਰ ਲਾਉਣਾ।
ਤੂੰ ਹਟ ਜਾ, ਬਾਜ ਆ ਜਾ ਤੂੰ, ਮੈਂ ਤੈਨੂੰ ਆਖਿਆ ਆ ਪੱਠੇ ਕਿਉਂ ਲਾਹੇ ਇੱਥੇ?
ਇਹ- ਇਹਨਾਂ ਦੀ ਮੈਂ ਸੂਈ ਐ, ਇਹ ਤਾਂ ਸੇਵਾ ਦਾ ਮੌਕਾ ਇਹਨਾਂ ਨੇ ਦਿੱਤਾ ਸੀ, ਮੈਂ ਸੇਵਾ ਦਾ ਮੌਕਾ ਮੈਂ ਦਿੱਤਾ ਵੀ ਚੱਲ ਮੈਂ ਇਸ ਦੇ ਜਾਂ ਕਹਾ ਹੋਇਆ ਮੁੰਡਾ ਹੋਇਆ ਕੋਈ ਕੱਟੀ ਹੋਈ ਆ।
ਹਾਂ ਅੱਛਾ ਬੱਲੇ, ਚੱਲ ਤੂੰ ਐਂ ਕਰ, ਤੂੰ ਸੇਵਾ ਦਾ ਮੌਕਾ ਇੱਥੇ ਦੇ ਤੇ ਮੈਂ ਹੋਰ ਕਿਤੇ ਦੇ ਦੇਣੀ ਆ ਸੇਵਾ।
यहाँ पे हम खिचड़ी आप खाओगे?
ਓਏ ਆ ਮੁਕੇਸ਼ ਕੇ ਵਾਲਾ ਨਹੀਂ ਹੈਗਾ?
ਸਾਮਾ ਉਹੀ ਹੈ।
ये जो लड्डू है ये भी इंसानों वाले ही है। ये हाथी के लिए सुबह चाय के साथ दो लड्डू देते हैं हाथी के लिए।
ਇਹ ਵੀ ਤੁਸੀਂ ਰੱਖੇ ਹੋਏ ਨੇ ਜੀ, ਜਾਨਵਰ ਪਾਲੇ ਹੋਏ ਨੇ?
ये जैला है, ये कैला है हमारे गांव के।
ਓਏ ਕੰਜਰ ਦਿਆ ਮੁਕੇਸ਼ ਵਾਲੇ, ਤਾਂ ਸਾਨੂੰ ਵਿਆਹ 'ਚ ਨਹੀਂ ਬੁਲਾਇਆ ਯਾਰ, ਸਾਰੀ ਬੁਲਾ ਰੱਖੇ ਤੇ ਉੱਥੇ ਤਾਂ ਐਕਟਰ ਊਕਟਰ ਜੇ।
कौन से वाले एक्टर?
ਓਏ ਆ ਸਾਡੇ ਵਾਲਾ ਦਲਜੀਤ ਵੀ ਬੁਲਾ ਰੱਖਿਆ ਸੀ ਉੱਥੇ ਜੇ ਹੈ। ਕੰਜਰ ਦਾ ਸਾਨੂੰ ਵੀ ਬੁਲਾ ਲੈਂਦਾ। ਉਹਨਾਂ ਵਾਸਤੇ ਕਿਸੇ ਵਾਸਤੇ ਬੱਸ ਭੇਜਤੀ, ਕਿਸੇ ਵਾਸਤੇ ਜਹਾਜ਼ ਭੇਜਤਾ, ਸਾਡੇ ਵਾਸਤੇ ਸਾਗਰ ਵਾਲੀ ਇੰਡ ਕਈ ਭੇਜ ਦਿੰਦਾ।
ਨੀ ਮੈਂ ਜਿਹਦੇ ਨਾਲ
ਭਰਜਾਈ ਤੇਰਾ ਭਣੋਈਆ ਕਲਫ ਕਰਦਾ।
ਵਾਲੀ ਬਹੁਤਾ ਮੋਟਰਸਾਈਕਲ ਤੇ ਤਾਂ ਓ ਹੋ ਹੋ ਹੋ, ਹੱਥ ਜਮੀ ਸੁੰਨ ਹੋ ਗਏ।
ਆਜੀ ਦਾੜੀ ਵਾਲੀ ਝਲਕੀ ਜਾਂਦੀ ਹੈ, ਕਿ ਤੇਲ ਤੱਪਾ ਲਾ ਰੱਖਿਆ?
ਮੇਰੇ ਸਾਲੇ ਦੀ ਕੋਈ ਨਲੀ ਲਪਟਾ ਲੱਗ ਗਿਆ ਹੋਣਾ।
ਅੱਛਾ, ਤੂੰ ਮੈਨੂੰ ਪੁੱਛਦਾ ਵੀ ਕੀ ਹੋਊਗਾ?
ਹਾਂ।
ਉਹ ਭਾਈ ਸਾਹਿਬ, ਮੇਰੇ ਕੋਲ ਤਾਂ ਨਾ ਸਰਟੀਫਿਕੇਟ ਪਏ ਨੇ, ਸਰਟੀਫਿਕੇਟ। ਮੈਂ ਤਾਂ ਦੱਸ ਦਿੰਦਾ ਸਾਰਾ ਕੁਝ ਵੀ ਢਿੱਡ 'ਚ ਮੁੰਡਾ ਕਿ ਕੁੜੀ। ਮੈਂ ਤਾਂ ਤੁਹਾਡੇ ਸਾਰਿਆਂ ਦਾ ਭਵਿੱਖ ਦੱਸ ਦੂੰ।
ਅੱਛਾ।
ਹੋਰ ਹੁਣ
ਤੂੰ ਐਂ ਦੱਸ ਮੈਨੂੰ ਵੀ ਤਿੰਨ ਚਾਰ ਸਕਿੰਟਾਂ ਨੂੰ ਕੀ ਹੋਊ?
ਤਿੰਨ ਚਾਰ ਸਕਿੰਟਾਂ ਨੂੰ ਕੀ ਹੋਊਗਾ? ਕੁਝ ਨਹੀਂ ਹੋਣ ਲੱਗਾ।
ਨਾ ਤੈਨੂੰ ਇਹ ਪਤਾ ਸੀ ਵੀ ਮੇਰੇ ਕੰਨ ਤੇ ਚਾਪੜਾ ਪਊ?
ਵੇ ਕਾਹਤੋਂ ਜ਼ੋਰ ਲਾਈ ਜਾਨਾ? ਬਾਹਰ ਨਹੀਂ ਆਉਂਦੀ।